ਅਸੀਂ ਖਾਲਸਾ ਖਜ਼ਾਨਾ ਮਾਰਕੀਟ ਵਿੱਚ ਆਏ ਆ। ਇਹਨਾਂ ਦੀ ਦੁਕਾਨ ਹੈ ਖਾਲਸਾ ਖਜ਼ਾਨਾ। ਕਿਹੜੀ? 155 ਨੰਬਰ ਸ਼ਾਪ ਹੈ ਇਹਨਾਂ ਦੀ। ਇਹਨਾਂ ਦੇ ਬਹੁਤ ਸੋਹਣੇ ਆ, ਦੇਖੋ ਜਿਹੜੇ ਹਜੂਰੀ ਗਾਤਰੇ ਨੇ, ਬਹੁਤ ਸੋਹਣੇ ਸ਼ਸਤਰ ਨੇ ਇਹਨਾਂ ਦੇ ਕੋਲ। ਮੇਰੇ ਪਾਏ ਹੋਏ ਕਿੰਨੇ ਸੋਹਣੇ ਲੱਗ ਰਹੇ ਨੇ। ਇਸ ਤਰ੍ਹਾਂ ਦੇ ਜੇ ਤੁਸੀਂ ਲੈਣਾ ਚਾਹੁੰਦੇ ਹੋ ਤੇ ਇਹਨਾਂ ਤੋਂ ਤੁਸੀਂ ਆ ਕੇ ਲੈ ਸਕਦੇ ਹੋ। ਤੇ ਇਹਨਾਂ ਨੂੰ ਪੁੱਛ ਲਓ, ਦੁਕਾਨ ਦਾ ਐਡਰੈਸ ਪੁੱਛ ਲਓ।
ਖਾਲਸਾ ਖਜ਼ਾਨਾ 155 ਨੰਬਰ ਸ਼ਾਪ ਘੰਟਾ ਘਰ ਮਾਰਕੀਟ ਦੇ ਵਿੱਚ ਹੈ ਜੀ। ਸ਼੍ਰੀ ਦਰਬਾਰ ਸਾਹਿਬ ਦੇ ਆਪੋਜ਼ਿਟ ਸਾਈਡ ਹੈਗਾ, ਘੰਟਾ ਘਰ ਮਾਰਕੀਟ ਪੈਂਦੀ ਹੈ।
ਹਾਂਜੀ, ਘੰਟਾ ਘਰ ਮਾਰਕੀਟ ਦੇ ਵਿੱਚ ਆ। ਦੇਖੋ ਕਿੰਨੇ ਸੋਹਣੇ ਇਹਨਾਂ ਕੋਲ ਹੈਗੇ ਨੇ ਅਸਤਰ ਸ਼ਸਤਰ, ਹਜੂਰੀ ਖਜ਼ਾਨੇ। ਹੋਰ ਵੀ ਇਸ ਤਰ੍ਹਾਂ ਦੇ ਤੁਸੀਂ ਲੈਣਾ ਚਾਹੁੰਦੇ ਜੀ, ਇੱਧਰ ਕੜੇ ਪਏ ਨੇ ਤੇ ਇੱਧਰ ਦੇਖੋ ਕਿੰਨੇ ਸ਼ਸਤਰ ਨੇ, ਢਾਲਾਂ ਵੀ ਹੈਗੀਆਂ ਨੇ, ਪੁਰਾਤਨ ਸ਼ਸਤਰ ਰੱਖੇ ਹੋਏ ਨੇ। ਤੇ ਕਿਸੇ ਵੀ ਤਰ੍ਹਾਂ ਦਾ ਨਰਸਿੰਗੇ ਰੱਖੇ ਹੋਏ ਨੇ, ਇਹਨਾਂ ਤੋਂ ਤੁਸੀਂ ਲੈ ਸਕਦੇ ਜੀ।